ਆ ਜਾਓ, ਆ ਜਾਓ ਮੇਰਾ ਬਈ। ਹੋਇਆ ਕਿ ਜੋ ਭਗਵੰਤ ਮਾਨ ਦੀ ਸਰਕਾਰ ਹੈ, ਉਸਨੇ
ਮੁਰਦਾਬਾਦ, ਮੁਰਦਾਬਾਦ।
ਦੀ ਯਾਦ ਦੇ ਵਿੱਚ ਅੱਜ ਇਕੱਠੇ ਹੋ ਕੇ ਦੋ ਦੋ ਮਿੰਟ ਦਾ ਮੌਨ ਧਾਰਨ ਕਰੀਏ ਤਾਂ।
ਜਿੰਦਾਬਾਦ, ਜਿੰਦਾਬਾਦ। ਸਿੱਧੂ ਮੂਸੇਵਾਲਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਕਹਿਣਾ ਚਾਹੁੰਦੇ?
ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਨਾਲ ਅੱਜ ਇਹ ਗੱਲ ਜ਼ਰੂਰ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਸਿਰਫ ਡਾਇਲੌਗਬਾਜ਼ੀ ਦੀ ਸਰਕਾਰ ਆ, ਕਿਉਂਕਿ ਇਹਨਾਂ ਦੀ ਜਿਹੜੀ ਸਕ੍ਰਿਪਟ ਆ ਜਾਂ ਇਹਨਾਂ ਦੀ ਜਿਹੜੀ ਫਿਲਮ ਆ, ਉਹ ਦਿੱਲੀ ਦੇ ਵਿੱਚ ਤੈਅ ਹੁੰਦੀ ਆ।
ਹਾਂ। ਹੂੰ। ਹੂੰ। ਹੂੰ।
ਭਗਵੰਤ ਮਾਨ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਹੁਣ ਉਹ ਪੰਜਾਬ ਦਾ ਮੁੱਖ ਮੰਤਰੀ ਆ, ਉਹ ਸੀਐਮ ਆ, ਉਹਨੂੰ ਆਪਣੇ ਆਜ਼ਾਦੀ ਦੇ ਨਾਲ ਆਪ ਫੈਸਲੇ ਲੈਣੇ ਚਾਹੀਦੇ ਨੇ। ਪਰ ਪੰਜਾਬ ਦੇ ਮੌਜੂਦਾ ਹਾਲਾਤ ਇਹੋ ਜਿਹੇ ਹੋ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਆ, ਦਿਨ ਰਾਤ ਵੱਧ ਰਿਹਾ ਵਾ। ਜਿਵੇਂ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ, ਮੈਂ ਕਹਿੰਦਾ, ਨਿਕੰਮੀ ਅਤੇ ਕਮਜ਼ੋਰ ਤੇ ਫੇਲ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਜਿਹੜੇ ਇਸ ਟਾਈਮ ਮੌਜੂਦਾ ਹਾਲਾਤ ਨੇ ਪੰਜਾਬ ਦੇ ਵਿੱਚ, ਅਪਰਾਧੀਆਂ ਦੇ ਜਿਹੜੇ ਆ ਹੌਸਲੇ, ਉਹ ਦਿਨੋ ਦਿਨ ਹੀ ਵੱਧ ਰਹੇ ਨੇ। ਜਿਹੜੀ ਗਰੀਬ ਜਨਤਾ ਦੇ ਉਹ ਜਿਹੜਾ ਕਾਨੂੰਨ ਤੋਂ ਵਿਸ਼ਵਾਸ ਹੌਲੀ ਹੌਲੀ ਉੱਠਦਾ ਜਾ ਰਿਹਾ ਹੈ, ਕਿਉਂ ਕਰਕੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਨੇ। ਸ਼ਰੇਆਮ ਜਿਹੜੀ ਗੋਲੀਬਾਜੀ ਹੋ ਰਹੀ ਹੈ, ਲੋਕਾਂ ਦੇ ਮਾਵਾਂ ਦੇ ਪੁੱਤ ਮਰ ਰਹੇ ਨੇ। ਇਹਦੇ ਨਾਲ ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਬੜਾ ਸਹਿਮਿਆ ਹੋਇਆ ਹੈ। ਅਸੀਂ ਆਪਣੇ ਯੁਵਾ ਵਿਕਾਸ ਮੋਰਚਾ ਦੇ ਮਾਧਿਅਮ ਦੇ ਨਾਲ ਅੱਜ ਫਗਵਾੜੇ ਦੇ ਵਿੱਚ ਆਪਣੇ ਪੰਜਾਬ ਪ੍ਰਧਾਨ ਅਨੂ ਸੋਤਾ ਜੀ ਦੀ ਅਗਵਾਈ ਦੇ ਹੇਠ ਔਰ ਸਾਰੇ ਵਰਕਰਾਂ ਨੇ, ਫਗਵਾੜੇ ਯੂਨਿਟ ਨੇ, ਅ, ਪਮਲ ਲਾਹੌਰੀਆ ਜੀ ਹੋ ਗਏ, ਸਤਪਾਲ ਜੀ ਹੋ ਗਏ, ਆਪਣਾ ਪਵਨ ਜੀ ਹੋ ਗਏ, ਜਾਂ ਜਿੰਨੇ ਵੀ ਦਰਜਾ ਬਰਦਰਜਾ ਮੇਰੇ ਜਿੰਨੇ ਵੀ ਸਾਰੇ ਭਾਈ ਭੈਣ ਆ, ਜਿਨ੍ਹਾਂ ਦਾ ਮੈਂ ਨਾਮ ਲੈਣਾ ਭੁੱਲ ਗਿਆ ਵਾਂ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ। ਅਸੀਂ ਇੱਥੇ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦੇਣ ਆ ਰਹੇ ਹਾਂ ਤੇ ਨਾਲ ਹੀ ਬਾਬਾ ਸਾਹਿਬ ਦੇ ਸਟੈਚੂ ਦੇ ਅੱਗੇ ਅਸੀਂ ਇਹ ਗੱਲ ਜ਼ਰੂਰ ਤੁਹਾਡੇ ਮੀਡੀਆ ਦੇ ਨਾਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਜੀ, ਇਹ ਇਕੱਲੇ ਇਕੱਲੇ ਸਰਕਾਰੀ ਦਫ਼ਤਰਾਂ ਦੇ ਵਿੱਚ ਡਾਕਟਰ ਅੰਬੇਡਕਰ ਜੀ ਦਾ ਆ ਤਸਵੀਰ ਲਾਉਣ ਨਾਲ ਜਾਂ ਭਗਤ ਸਿੰਘ ਜੀ ਦੀ ਤਸਵੀਰ ਲਾਉਣ ਦੇ ਨਾਲ ਪੰਜਾਬ ਦੇ ਹਾਲਾਤ ਨਹੀਂ ਸੁਧਰਨੇ। ਸਾਨੂੰ ਉਹਨਾਂ ਦੀ ਸੋਚ ਤੇ ਵੀ ਤੁਰਨਾ ਪਏਗਾ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ, ਹਰ ਹਰ।
ਕੀ ਕਹਿਣਾ ਚਾਹੁੰਦੇ ਅੱਜ ਬਾਰੇ?
ਅੱਜ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਯੁਵਾ ਵਿਕਾਸ ਮੋਰਚਾ ਪੰਜਾਬ ਵੱਲੋਂ ਇੱਕ ਸ਼ਰਧਾਂਜਲੀ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਜੋਂ ਅੱਜ ਸਾਰੇ ਹੀ ਯੂਥ ਨੇ ਇਕੱਠੇ ਹੋ ਕੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਹਰਗੋਬਿੰਦ ਨਗਰ ਪਾਰਕ ਦੇ ਵਿੱਚ ਇਕੱਠੇ ਹੋ ਕੇ ਸ਼ਰਧਾ ਦੇ ਫੁੱਲ ਚੜਾਏ ਗਏ। ਉਹ ਸ਼ੁਭਦੀਪ ਸਿੱਧੂ ਨੂੰ, ਮੂਸੇਵਾਲੇ ਨੂੰ, ਉਹਦੀ ਗਾਇਕੀ ਕਰਕੇ ਜੋ ਪੂਰੇ ਪੰਜਾਬ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਪੰਜਾਬ ਦਾ ਨਾਂ ਰੋਸ਼ਨ ਕੀਤਾ, ਉਸ ਨੂੰ ਯਾਦ ਕੀਤਾ ਗਿਆ। ਔਰ ਮੈਂ ਪੰਜਾਬ ਸਰਕਾਰ ਦੇ ਅਪੀਲ ਕਰਦਾ, ਬੇਨਤੀ ਕਰਦਾ ਕਿ ਜੋ ਪੰਜਾਬ ਸਰਕਾਰ ਨੇ ਜਿਹੜੀ ਨਲਾਇਕੀ ਦਾ ਕਾਰਨ ਦਿੱਤਾ ਕਿ ਸਿੱਧੂ ਮੂਸੇ ਵਾਲੇ ਨੂੰ ਪਹਿਲੋਂ ਜਿਹੜੀ ਸਿਕਿਉਰਿਟੀ ਸੀਗੀ ਉਹਨੂੰ ਵਾਪਸ ਲੈ ਕੇ ਉਹਨੂੰ ਜਨਤਕ ਕੀਤਾ, ਔਰ ਕਈ ਇਹੋ ਜਿਹੀਆਂ ਹਸਤੀਆਂ ਜੋ ਪੰਜਾਬ ਦੀਆਂ ਮੰਨੀਆਂ ਗਰਮੀਆਂ, ਜੋ ਸ਼ਰਾਰਤੀ ਅਨਸਰ ਆਪਣੀਆਂ ਗੋਲੀਆਂ ਦੇ ਨਾਲ ਭੁੰਨ ਭੁੰਨ ਕੇ ਮਾਵਾਂ ਦੀਆਂ ਕੁੱਖਾਂ ਜਿਹੜੀਆਂ ਉਜਾੜ ਰਹੇ ਆ। ਮੈਂ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦਾ ਕਿ ਤੁਸੀਂ ਕਾਨੂੰਨ ਵਿਵਸਥਾ ਨੂੰ ਲਾਗੂ ਕਰੋ, ਠੀਕ ਕਰੋ, ਤਾਂ ਜੋ ਮਾਵਾਂ ਦੇ ਪੁੱਤ ਜਿਹੜੇ ਆ ਘਰਾਂ ਦੇ ਘਰ ਉੱਜੜ ਰਹੇ ਆ, ਉਸ ਨੂੰ ਬਹਾਲ ਕੀਤਾ ਜਾਵੇ। ਕੋਈ ਇਹੋ ਜਿਹੀ ਘਟਨਾ ਨਾ ਹੋਵੇ ਜਿਸ ਦੇ ਵਿੱਚ ਮਾਂ ਜਿਹੜੀ ਆਪਣੀ ਕੁੱਖ ਨੂੰ ਉੱਜੜਦੇ ਖੁਰ ਦੇਖ ਸਕੇ।
ਸਰ, ਕਿਸ ਤਰ੍ਹਾਂ ਦੇਖਦੇ ਜਦੋਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਖਰਾਬ ਹੋ ਰਹੇ ਆ, ਸ਼ਰੇਆਮ ਗੁੰਡੇ ਇੱਕ ਦੂਜੇ ਨੂੰ ਧਮਕੀਆਂ ਦੇ ਰਹੇ ਆ, ਲੋਕ ਸਹਿਮੇ ਹੋਏ ਆ ਪੰਜਾਬ ਦੇ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਬਿਲਕੁਲ ਜੀ, ਸੱਚ ਇਹ, ਕਿਉਂਕਿ ਪੰਜਾਬ ਸਰਕਾਰ ਜਿਹੜੀ ਬਿਲਕੁਲ ਫੇਲ ਹੋ ਚੁੱਕੀ ਆ ਲਾਅ ਐਂਡ ਆਰਡਰ ਦੇ ਵਿੱਚ ਵੀ, ਜਿੱਥੇ ਮਜ਼ਦੂਰ ਜਿਹੜੇ ਆਪਣੀਆਂ ਦਿਹਾੜੀਆਂ ਦੇ ਹੱਕਾਂ ਦੇ ਲਈ ਸੜਕਾਂ ਤੇ ਖੜੇ ਆ, ਟੀਚਰ ਜਿਹੜੇ ਡਾਂਗਾ ਖਾ ਰਹੇ ਆ, ਔਰ ਜਿਹੜਾ ਕ੍ਰਾਈਮ ਜਿਹੜਾ ਸਿਖਰਾਂ ਤੇ ਪਹੁੰਚ ਚੁੱਕਾ, ਔਰ ਜਿਹੜੀ ਮਹਿੰਗਾਈ ਆ ਜਿਹੜੀ ਅੱਤ ਕਰ ਰਹੀ ਆ, ਔਰ ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਜਿਹੜੇ ਪੰਜਾਬੀਆਂ ਨੇ ਬੜੀ ਆਪਣੀ ਇਮਾਨਦਾਰੀ ਨਾਲ ਉਹਨੂੰ ਵੋਟਾਂ ਦੇ ਪਾ ਕੇ ਜਿਹੜਾ ਬਾਨਵੇਂ ਦੇ ਬਾਨਵੇਂ ਕੈਂਡੀਡੇਟ ਜਿਤਾ ਕੇ ਸਰਕਾਰ 'ਚ ਭੇਜਿਆ, ਪਰ ਮੇਰੇ ਹਿਸਾਬ ਨਾਲ ਬਾਨਵੇਂ ਦੇ ਬਾਨਵੇਂ ਜਿਹੜੇ ਉਹ ਆਪਣੀ ਪੂਰੀ ਨਲਾਇਕੀ ਦਾ ਸਾਬਤ ਹੋ ਚੁੱਕੇ ਆ ਔਰ ਪੂਰਾ ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ ਆ ਜਿਹੜਾ ਉਸ ਦਾ ਜਿਹੜਾ ਮਾਹੌਲ ਖਰਾਬ ਕਰ ਚੁੱਕੇ।